ਆਮ ਲੋਕ ਭਾਸ਼ਾ 'ਚ ਪਿਟਬੁਲ ਕਹਿੰਦੇ ਆ, ਨੂਰੀ ਨਾਮ ਦੀ ਕੁੱਤੀ ਸੀ।
ਨੂਰੀ।
ਉਹਦੀ ਵੀ ਹਾਂ ਘਰੇ ਵੀ ਕਮਰਾ ਬਣਿਆ ਹੋਇਆ ਸੀ, ਉਹਦੀ ਪੱਥਰ ਦੇ ਵਿੱਚ ਫੋਟੋ ਲੱਗੀ ਵੀ ਸੀ ਤੇ ਕੁੱਤਿਆਂ ਵਾਲੇ ਰੂਮ ਦੇ ਉੱਤੇ ਹਨਾ। ਤੇ ਉਹ ਕੁੱਤੀ ਨੇ ਬਹੁਤ ਕੁਛ ਦਿੱਤਾ। ਉਹ ਤੋਂ ਮੈਂ ਕੁੱਤਾ ਇੱਕ ਇੰਡੀਆ ਦਾ ਇਹੋ ਜਿਹਾ ਕੁੱਤਾ ਬਣ ਗਿਆ ਸੀ ਵੀ ਜਿਹਦੇ ਮਾਂ ਪਿਓ ਨੂੰ ਵੀ ਜੇ ਦੱਸਣਾ ਪੈਂਦਾ ਸੀ ਤਾਂ ਇਹਦਾ ਨਾਂ ਲੈਣਾ ਪੈਂਦਾ ਸੀਗਾ ਵੀ ਯਾਰ ਉਹ ਜਿਹੜਾ ਲੀ ਬੋਏ Pindi sidhu ਕੋਲੇ ਆ, ਵੀ ਇਹਦਾ ਭਾਈ ਆ ਜਾਂ ਇਹਦੀ ਮਾਂ ਗਈ ਹਨਾ, ਜਾਂ ਇਹਦਾ ਪਿਓ ਫਲਾਨੇ ਕੋਲੇ ਆ।
ਵੀ ਉਹਦੀ ਫੈਮਿਲੀ 'ਚ ਆ ਗਿਆ।
ਹਾਂ, ਵੀ ਇਹਦੀ ਫੈਮਿਲੀ 'ਚ ਆ ਗਿਆ।
ਦੋਸਤੋ, ਹਰ ਇੱਕ ਪੋਡਕਾਸਟ ਨੂੰ ਤੁਸੀਂ ਸਿਰੇ ਤੱਕ ਦੇਖਿਆ ਕਰੋ, ਇੱਕ ਇੱਕ ਗੱਲ ਬੰਦੇ ਦੀ, ਕਾਮਯਾਬ ਬੰਦੇ ਦੀ ਆਪਾਂ ਨੂੰ ਸਿੱਖਣ ਨੂੰ ਮਿਲਦੀ ਹੁੰਦੀ, ਉਹ ਤੋਂ ਕੁਛ ਨਾ ਕੁਛ ਸਿੱਖਦੇ ਹਾਂ ਆਪਾਂ।
ਪੌਣੇ ਇੱਕ 2 ਸਾਲਾਂ ਦੇ, 2 ਸਾਲਾਂ ਦੇ ਵਿੱਚ 68 ਕੁ ਲੱਖ ਰੁਪਇਆ ਦਿੱਤਾ। ਮੱਝਾਂ ਦਾ ਕੰਮ ਨਾਲੇ ਆਪਾਂ ਸਾਰਿਆਂ ਨੂੰ ਕਹਿ ਦਿੰਦਾ ਵੀ ਜੱਦੀ ਪੁਸ਼ਤੀ ਆ, ਮੱਝ ਨੇ ਵਿਕਣਾ ਹੀ ਆ, ਭਾਵੇਂ ਦੀ ਰਵੇ ਨਾ ਨਾ ਰਵੇ, ਵੀ ਮੱਝ ਵਿਕੀ ਜਾਂਦੀ ਆ ਤੇ ਦੁੱਧ ਵੀ ਦੇਣਾ, ਜਿੰਨਾ ਟਾਈਮ ਦੁੱਧ ਦੇ ਉਨਾ ਟਾਈਮ ਤਾਂ ਮੈਂ ਕਿਹਾ ਪੈਸੇ ਬਣਨਗੇ ਨਾ।
ਜੱਦੀ। ਸਤਿ ਸ਼੍ਰੀ ਅਕਾਲ ਦੋਸਤੋ, Moose wala channel 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ, ਅੱਜ ਦਾ ਪੋਡਕਾਸਟ ਇੱਕ ਅਜਿਹੇ ਨੌਜਵਾਨ ਨਾਲ ਹੋ ਜਾ ਰਿਹਾ ਜਿਨ੍ਹਾਂ ਨੇ ਜਾਨਵਰ ਦੀ ਦੁਨੀਆ ਦੇ ਵਿੱਚ ਇੱਕ ਵੱਖਰਾ ਨਾਮ ਬਣਾਇਆ ਹੈਗਾ। ਤੇ ਆਪਾਂ ਪਹੁੰਚੇ ਹਾਂ ਬਾਈ Pindi sidhu ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ।
ਪਹਿਲਾਂ ਪਹਿਲਾਂ ਬਹੁਤ ਬਹੁਤ ਧੰਨਵਾਦ ਬਾਈ ਤੁਸੀਂ ਆਪਣੇ ਦੁਬਾਰਾ ਸ਼ੁਰੂ ਕਰ।
ਤੁਹਾਡਾ ਹੀ welcome ਵੀਰੇ।
ਜੇ ਬਾਈ ਨੇ ਬਹੁਤ ਨਾਮ ਬਣਾਇਆ, ਤਕਰੀਬਨ ਬਾਈ ਨੂੰ ਸਾਰੇ ਹੀ ਜਾਣਦੇ ਆ। ਅੱਜ ਬਾਈ ਤੋਂ ਡਿਟੇਲ 'ਚ ਜਾਣਕਾਰੀ ਲੈਣਾ ਕਿਵੇਂ ਉਹ ਇਸ ਇੱਧਰ ਖਿੱਤੇ ਵਾਲੇ, ਇਸ ਖਿੱਤੇ ਵੱਲ ਆਏ, ਕਿਵੇਂ ਨਾਂ ਕਮਾਇਆ, ਉਹਦੇ ਪਿੱਛੇ ਦੀ ਮਿਹਨਤ, ਠੀਕ ਆ, ਬਾਈ ਦਾ ਸਾਰਾ ਐਕਸਪੀਰੀਅੰਸ ਤੇ ਬਾਈ ਤੋਂ ਜਾਣਕਾਰੀ ਲੈਣੀ ਆ। ਹੋਰ ਬਾਈ ਸਿਹਤਾਂ ਠੀਕ ਨੇ ਜੀ?
ਹਾਂਜੀ, ਬਹੁਤ ਵਧੀਆ ਬਾਈ, ਤੁਸੀਂ ਦੱਸੋ ਹੋਰ?
ਠੀਕ, ਵਧੀਆ ਬਾਈ ਜੀ। ਬਾਈ ਜੀ, ਜਿਵੇਂ ਸਾਰੇ ਜਾਣਦੇ ਆ ਨਾ, ਇੱਕ ਵੱਖਰਾ ਨਾਮ ਬਣਾ ਚੁੱਕੇ ਤੁਸੀਂ।
ਹਾਂਜੀ ਬਾਈ।
ਤੁਸੀਂ ਮੰਨ ਲਓ ਕੁੱਤਿਆਂ ਤੋਂ ਸ਼ੁਰੂ ਕੀਤਾ ਸੀਗਾ, ਠੀਕ ਆ।
ਹਾਂਜੀ, ਕੁੱਤਿਆਂ ਦਾ।
ਥੋੜ੍ਹਾ ਜਿਹਾ ਬੈਕਗਰਾਉਂਡ ਆਪਣਾ ਕੁੱਤਿਆਂ ਬਾਰੇ ਦੱਸ ਦੀ, ਫਿਰ ਆਪਾਂ ਮੱਝਾਂ ਬਾਰੇ ਗੱਲਬਾਤ ਕਰਾਂਗੇ।
ਹਾਂਜੀ ਬਾਈ, ਕੁੱਤਿਆਂ ਦੀ ਮਤਲਬ ਜਿਹੜੀ ਇਹ ਸਟਾਰਟਿੰਗ ਕਰਤੀ ਸੀ, ਇਹ 2007-8 ਦੀ ਗੱਲ ਹੈ ਜਦੋਂ ਸਟਾਰਟਿੰਗ ਹੋ ਗਈ ਸੀ।
ਠੀਕ ਹੈ ਜੀ।
ਤਾਂ ਬਸ ਉਦੋਂ ਬਾਅਦ ਕੁੱਤਿਆਂ ਦੇ ਵਿੱਚ ਹੌਲੀ ਹੌਲੀ ਜਿਵੇਂ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਵੀ ਬਰੀਡ 'ਤੇ ਆਉਣ ਵਾਲੇ ਮਾਹੌਲ ਦੇ ਹਿਸਾਬ ਦੇ ਨਾਲ ਉਹ ਚੇਂਜ ਆਪਣੇ ਆਪ ਨੂੰ ਕਰਨਾ ਪੈਂਦਾ। ਉਹ ਕੁੱਤਿਆਂ ਤੋਂ ਇੱਕ ਚੀਜ਼ ਉਹ ਜ਼ਰੂਰ ਸਿੱਖੀ ਸੀ, ਮਤਲਬ ਜਿਵੇਂ ਜਿਵੇਂ ਕੁੱਤਿਆਂ ਦੀਆਂ ਬਰੀਡਾਂ ਸਭ ਤੋਂ ਚੰਗੀਆਂ ਰੱਖੀਆਂ, ਇੰਪੋਰਟ ਬਲੱਡ ਰੱਖੇ, ਤੇ ਉਹਨਾਂ ਨੇ ਹਰ ਵਾਰੀ ਹਰ ਸਾਲ 2 ਸਾਲ ਬਰੀਡ ਚੇਂਜ ਹੁੰਦੀ ਗਈ, ਯਾਨੀ ਕਿ ਅਮਰੀਕਨ ਬੁਲੀ ਦੀ ਗੇਮ ਦੇ ਵਿੱਚ ਬਹੁਤ ਵੱਡਾ ਨਾਮ ਦਿੱਤਾ ਅਮਰੀਕਨ ਬੁਲੀ ਕੁੱਤਿਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਸਟੈਫਰਡ ਟੈਰੀਅਰ ਤੋਂ ਸਟਾਰਟ ਕੀਤਾ ਸੀਗਾ, ਜਿਹਨੂੰ ਆਮ ਲੋਕ ਭਾਸ਼ਾ 'ਚ ਪਿਟਬੁਲ ਕਹਿੰਦੇ ਆ, ਨੂਰੀ ਨਾਮ ਦੀ ਕੁੱਤੀ ਸੀ।
ਠੀਕ ਹੈ ਬਾਈ ਜੀ। ਸੈਫ ਨੂਰੀ।
ਉਹਦੀ ਵੀ ਹਾਂ ਘਰੇ ਵੀ ਕਮਰਾ ਬਣਿਆ ਹੋਇਆ ਸੀ, ਉਹਦੀ ਪੱਥਰ ਦੇ ਵਿੱਚ ਫੋਟੋ ਲੱਗੀ ਵੀ ਸੀ ਤੇ ਕੁੱਤਿਆਂ ਵਾਲੇ ਰੂਮ ਦੇ ਉੱਤੇ ਹਨਾ। ਤੇ ਉਹ ਕੁੱਤੀ ਨੇ ਬਹੁਤ ਕੁਛ ਦਿੱਤਾ। ਉਹ ਤੋਂ ਅਮਰੀਕਨ ਬੁਲੀ ਕੁੱਤੇ ਬਣਦੇ ਗਏ। ਤੇ ਫਿਰ 2013-14 ਦੇ ਵਿੱਚ ਗੁਰਜੰਟ ਬਾਈ ਅਮਰੀਕਾ ਤੋਂ, ਤਾਂ ਉਹਦੇ ਨਾਲ ਪਾਰਟਨਰਸ਼ਿਪ ਹੋ ਗਈ ਬਾ ਕੁੱਤਿਆਂ ਦੀ। ਉਹ ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਮੈਨੂੰ, ਮੈਂ ਭੇਜਿਆ ਕਰੂੰ ਹਨਾ। ਉਦੋਂ ਬਾਅਦ ਲੱਕੀ ਬਠਿੰਡੇ ਵਾਲਾ, ਫਿਰ ਅਸੀਂ ਤਿੰਨਾਂ ਨੇ ਰਲ ਕੇ ਮਤਲਬ ਜਿਹੜੇ ਅਮਰੀਕਨ ਬੁਲੀ ਕੁੱਤੇ ਸੀਗੇ ਇਹਨਾਂ 'ਚ ਧੂਮ ਮਚਾਤੀ।
ਠੀਕ ਹੈ।
ਤੇ ਭੇਜਣ ਵਾਲਾ ਸਾਨੂੰ ਬਾਈ ਹੁੰਦਾ ਸੀ ਅਮਰੀਕਾ 'ਚੋਂ, ਸਾਂਭਣ ਵਾਲੇ ਅਸੀਂ ਹੁੰਦੇ ਸੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਇੱਕ ਮੇਰੇ ਕੋਲ ਐਕਸਟਰਾ ਲੀ ਬੋਏ ਕੁੱਤਾ ਹੁੰਦਾ ਸੀ, ਉਹ ਮੈਂ ਪਾਲਿਆ ਸੀਗਾ।
ਲੀ ਬੋਏ, ਹਾਂਜੀ।
ਤੇ ਲੀ ਬੋਏ ਕੁੱਤਾ ਇੱਕ ਇੰਡੀਆ ਦਾ ਇਹੋ ਜਿਹਾ ਕੁੱਤਾ ਬਣ ਗਿਆ ਸੀ ਵੀ ਜਿਹਦੇ ਮਾਂ ਪਿਓ ਨੂੰ ਵੀ ਜੇ ਦੱਸਣਾ ਪੈਂਦਾ ਸੀ ਤਾਂ ਇਹਦਾ ਨਾਂ ਲੈਣਾ ਪੈਂਦਾ ਸੀਗਾ ਵੀ ਯਾਰ ਉਹ ਜਿਹੜਾ ਲੀ ਬੋਏ Pindi sidhu ਕੋਲੇ ਆ, ਵੀ ਇਹਦਾ ਭਾਈ ਆ ਜਾਂ ਇਹਦੀ ਮਾਂ ਗਈ ਹਨਾ, ਜਾਂ ਇਹਦਾ ਪਿਓ ਫਲਾਨੇ ਕੋਲੇ ਆ।
ਵੀ ਉਹਦੀ ਫੈਮਿਲੀ 'ਚ ਆ ਗਿਆ।
ਹਾਂ, ਵੀ ਇਹਦੀ ਫੈਮਿਲੀ 'ਚੋਂ ਆ ਗਿਆ। ਤਾਂ ਉਹ ਬੜਾ ਨਾਮ ਆਇਆ। ਉਹ ਤੋਂ ਦੂਰੋਂ ਦੂਰੋਂ ਤੱਕ ਲੋਕ ਮੀਟ ਕਰਾਉਣ ਵਾਸਤੇ, ਮਤਲਬ ਫੀਮੇਲਾਂ ਬੁਕਿੰਗ ਹੁੰਦੀ ਮੀਟਿੰਗ ਦੀ, ਤਾਂ ਉਹਨੇ ਬਹੁਤ ਜ਼ਿਆਦਾ ਮਤਲਬ ਨਾਮ ਬਣਾਇਆ। ਨਾਲ ਨਾਲ ਪੈਸਾ ਵੀ ਦਿੱਤਾ, ਨਾਲ ਨਾਲ ਨਾਮ ਵੀ ਬਣਾਈ ਗਿਆ।
ਠੀਕ ਹੈ ਜੀ।
ਉਦੋਂ ਬਾਅਦ ਬਾਹਰੋਂ ਬਾਈ ਅਮਰੀਕਾ 'ਚੋਂ ਭੇਜਣ ਲੱਗ ਗਿਆ ਡੌਗ।
ਦੋਸਤੋ, ਹਰ ਇੱਕ ਪੋਡਕਾਸਟ ਨੂੰ ਤੁਸੀਂ ਸਿਰੇ ਤੱਕ ਦੇਖਿਆ ਕਰੋ, ਇੱਕ ਇੱਕ ਗੱਲ ਬੰਦੇ ਦੀ, ਕਾਮਯਾਬ ਬੰਦੇ ਦੀ ਆਪਾਂ ਨੂੰ ਸਿੱਖਣ ਨੂੰ ਮਿਲਦੀ ਹੁੰਦੀ, ਉਹ ਤੋਂ ਕੁਛ ਨਾ ਕੁਛ ਸਿੱਖਦੇ ਹਾਂ ਆਪਾਂ। ਜਿਵੇਂ ਬਾਈ ਨੇ ਦੱਸਿਆ ਵੀ ਨੂਰੀ ਕੁੱਤੀ ਸੀ ਜਿਹੜੀ ਬਾਈ ਦੀ, ਉਹਦੇ ਨਾਲ ਕੈਮਰੇ ਦੇ ਵਿੱਚ ਫੋਟੋ ਲੱਗੀ ਹੋਈ ਹੈ, ਕਿਉਂਕਿ ਜਾਨਵਰਾਂ ਨੂੰ ਜੇ ਆਪਾਂ ਪਿਆਰ ਕਰਾਂਗੇ ਜਾਂ ਉਹਨਾਂ ਨੂੰ ਫੈਮਿਲੀ ਮੈਂਬਰ ਵਾਂਗ ਸਮਝਾਂਗੇ ਤਾਂ ਆਪਾਂ ਨੂੰ ਪ੍ਰੋਫਿਟ ਦਿੰਦੇ ਹੀ ਦਿੰਦੇ ਹੁੰਦੇ ਆ।
ਬਿਲਕੁਲ ਬਾਈ ਜੀ, ਉਦੋਂ ਵੀ ਅਸੀਂ ਇੰਨਾ ਕਰੇਜ ਲਿਆਤਾ ਸੀ ਮਤਲਬ ਅਮਰੀਕਨ ਬੁਲੀ ਦਾ। ਇਹ 18 19 ਦੇ ਵਿੱਚ ਜਾ ਕੇ ਜਿਵੇਂ ਆਪਾਂ ਕਹਿੰਦੇ ਨੇ ਬਰੀਡ ਪਿਟ ਗਈ ਹਨਾ, ਤਾਂ ਅਮਰੀਕਾ ਦੇ ਵਿੱਚ ਜਦੋਂ ਸਭ ਤੋਂ ਮਹਿੰਗਾ ਡੌਗ ਹੁੰਦਾ ਸੀਗਾ, ਜਿੰਨੇ ਵੀ ਅੱਜ ਕੁੱਤਿਆਂ ਦੇ ਵਿੱਚ ਜਿਵੇਂ ਆਪਾਂ ਮਾਣ ਦੇ ਨਾਲ ਕਹਿ ਸਕਦੇ ਹਾਂ ਵੀ ਜਿਹੜੀ ਅਮਰੀਕਨ ਬੁਲੀ ਬਰੀਡ ਹੈ ਨਾ ਜ਼ਿਆਦਾ ਪੰਜਾਬ ਦੇ ਵਿੱਚ, ਉਹ ਆਪਣੇ ਘਰ ਤੋਂ ਹੀ ਸਟਾਰਟ ਹੋਈ ਹੈ। ਠੀਕ ਹੈ ਜੀ। ਉਦੋਂ ਬਾਅਦ ਜਿਹੜੀ ਗੇਮ ਆ ਅੱਗੇ ਫੈਲੀ ਆ, ਜਿਵੇਂ 80% ਆਪਾਂ ਕੁੱਤਿਆਂ ਦਾ ਕਹਿ ਦਈਏ DNA test ਕਰਵਾਈਏ ਤਾਂ ਉਹ ਕਿਤੇ ਨਾ ਕਿਤੇ ਜਾ ਕੇ ਆਪਣੇ ਘਰ ਦੀ ਜਿਹੜੀ ਬਰੀਡ ਦੇ ਨਾਲ ਹੀ ਮਿਲ ਜਾਂਦਾ, ਆਪਾਂ ਦੀ ਕੁੱਤਿਆਂ ਨਾਲ, ਆਪਾਂ ਦੀ ਕੁੱਤਿਆਂ ਨਾਲ, ਹਨਾ। ਇੱਥੋਂ ਤੱਕ ਮਤਲਬ ਅਮਰੀਕਨ ਬੁਲੀ ਬਰੀਡ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਤਾਂ ਵੀ ਚੰਗਾ ਕੰਮ ਕਰਨ ਲੋਕ। ਤਾਂ ਪਰ ਉਦੋਂ ਬਾਅਦ ਫਿਰ ਅਸੀਂ ABR ਦੇ ਸ਼ੋਅ ਕਰਵਾਉਣੇ। ABR ਦੀ ਜਿਹੜੀ ਸੰਸਥਾ ਸੀ ਇੰਡੀਆ ਦੀ, ਉਹ ਪਹਿਲੀ ਸੰਸਥਾ ਆਪਣੇ ਕੋਲ ਹੀ ਆ ਜਿਹੜੀ ਅਮਰੀਕਾ ਦੀ ਰਜਿਸਟਰ ਹੈ, ABR ਨਾਂ ਦੀ ਸੰਸਥਾ ਬਹੁਤ ਵੱਡੀ। ਤੇ ਉਹਨਾਂ ਨੇ ਮਤਲਬ ਹੁਣ ਇੰਡੀਆ ਦੀ ਜਿਹੜੀ ਸੰਸਥਾ ਆਪਾਂ ਉਹਨਾਂ ਦੇ ਥਰੂ ਜਿਹੜੀ ਰਜਿਸਟਰ ਹੈ ਇੰਡੀਆ ਦੀ, ਉਹ ABR ਦੀ ਸੰਸਥਾ ਆਪਣੇ ਕੋਲੇ ਆ।
ਠੀਕ ਹੈ ਜੀ।
ਠੀਕ ਹੈ ਜੀ। ਉਹ ਗੋਰੇ ਉਧਰੋਂ ਆਉਂਦੇ ਰਹੇ ਤੇ ਸ਼ੋਅ ਕਰਵਾਉਂਦੇ ਰਹੇ, ਬਹੁਤ ਵੱਡੇ ਸ਼ੋਅ ਰਾਮਪੁਰਾ ਕਰਵਾਇਆ, ਫਿਰ ਦੂਜਾ ਬੁੱਗੀਪੁਰੇ ਚੌਂਕ ਮੋਗੇ ਤੇ ਕਰਵਾਇਆ। ਸਭ ਤੋਂ ਮਹਿੰਗੇ ਸ਼ੋਅ ਤੇ ਸਭ ਤੋਂ ਵੱਡੇ ਸ਼ੋਅ ਕਰਵਾਉਂਦੇ ਰਹੇ ਅਮਰੀਕਨ ਬੁਲੀ ਕੁੱਤੇ।
ਠੀਕ ਹੈ ਜੀ। ਜਿਵੇਂ ਬਾਈ ਹੁਣ ਆਪਾਂ ਮੱਝਾਂ ਦੇ ਰਿਲੇਟਡ ਗੱਲ ਕਰਦੇ ਹਾਂ, ਜਿਵੇਂ ਮੱਝ ਨੂੰ ਮੰਨ ਲਓ, ਚਲੋ ਤੁਹਾਡੇ ਕੋਲ ਤਾਂ ਮਹਿੰਗੀਆਂ ਮੱਝਾਂ ਨੇ, ਮੰਨ ਲਓ 2 ਲੱਖ ਦੇ ਘਰਾਂ 'ਚ ਵੀ ਜੇ ਮੱਝ ਹੋਵੇ, ਅਗਲਾ ਯਕੀਨ ਜਾਂ ਨਹੀਂ ਮੰਨਦਾ ਵੀ ਨਾਲੇ ਪਸ਼ੂ ਆ ਗਿਆ, ਮੰਨ ਲਓ ਹੈਗੀ ਇੰਨੀ ਕੁ ਮੰਨ ਲਓ ਕੀਮਤ। ਜੇ ਆਪਾਂ ਕੁੱਤੇ ਦੀ ਗੱਲ ਕਰੀਏ, ਤੁਹਾਡੇ ਕੁੱਤੇ ਦੀ ਸਭ ਤੋਂ ਹਾਈਐਸਟ ਕੀਮਤ ਵਾਲਾ ਕਿਹੜਾ ਕੁੱਤਾ ਸੀ, ਕਿੰਨੀ ਕੀਮਤ ਸੀ ਉਹਦੀ?
ਬਿਲਕੁਲ ਜੀ। ਹੁਣ ਤਾਂ ਬਾਈ ਜਿਵੇਂ ਜਿਹੜੇ ਬੰਦੇ ਆਪਾਂ ਹੁੰਦੇ ਜਿਵੇਂ ਦੇਖਦੇ ਨੇ, ਮੈਸਾਂ ਮੂਸਾਂ ਵਾਲੇ ਦੇਖਦੇ ਆ, ਹੁਣ ਤਾਂ ਜੇ ਉਹ ਗੱਲਾਂ ਕਰਦੇ ਆ ਤਾਂ ਲੋਕ ਯਾਰ ਗਲਤੀ ਕਹਿਣਗੇ ਕਮੈਂਟਾਂ ਦੇ ਵਿੱਚ, ਵੀ ਮੇਰੇ ਹਿਸਾਬ ਨਾਲ ਉਹ ਚੀਜ਼ਾਂ ਦੱਸਣ ਦਾ ਫਾਇਦਾ ਨਹੀਂ।
ਠੀਕ ਹੈ।
ਉਦੋਂ ਬਸ ਇੰਨਾ ਕੁ ਹੈਗਾ ਸੀਗਾ ਵੀ ਲੱਖਾਂ ਰੁਪਈਆਂ 'ਚ ਕੁੱਤੇ ਆਉਂਦੇ। ਠੀਕ ਹੈ ਜੀ।
ਨਹੀਂ, ਮੈਂ ਪੁੱਛਣ ਦਾ ਮਤਲਬ ਇਹ ਸੀ ਬਈ ਚਲੋ ਹਨਾ, ਸਿਸਟਮ ਹੁੰਦਾ ਗਾ ਵੀ ਅਗਲਾ 2-2.5 ਲੱਖ ਨੂੰ ਵਾਲੀ ਮੱਝ ਨੂੰ ਮਹਿੰਗਾ ਕਹਿ ਜਾਂਦਾ, ਵੀ ਅਗਲਾ ਯਕੀਨ ਜਾਂ ਨਹੀਂ ਕਰਦਾ 10 10 15 15।
ਹਾਂਜੀ, ਹਾਂਜੀ, ਨਹੀਂ, ਕੁੱਤੀਆਂ ਭਰਾਉਣ ਦਾ ਬਾਈ ਇੱਕ ਮੀਟਿੰਗ ਜਿਹੜੀ ਕੁੱਤਿਆਂ ਦੀ ਆਪਾਂ ਦਿੰਦੇ ਸੀ, ਜਿਹੜੇ ਅਮਰੀਕਾ ਦੇ ਵਿੱਚ ਸਭ ਤੋਂ ਮਹਿੰਗੇ ਕੁੱਤੇ ਆਉਂਦੇ ਹਨਾ, ਖਰਚੇ ਬੜੇ ਪੈਂਦੇ ਸੀਗੇ, ਮਤਲਬ ਸ਼ਿਪਿੰਗਾਂ ਜਦੋਂ ਮਤਲਬ ਉਹਨਾਂ ਨੇ ਤਾਂ ਐਂ ਤਾਂ ਹੁਣ ਆਉਣੇ ਨਹੀਂ ਜਹਾਜ਼ ਰਾਹੀਂ, ਪਾਣੀ ਵਾਲੇ ਰਾਹੀਂ ਨਾ, ਉਹਨਾਂ ਨੇ ਹਵਾਈ ਜਹਾਜ਼ ਰਾਹੀਂ ਆਉਣਾ, ਤੇ ਉਹਨਾਂ ਦੇ ਦੇਖ ਲਓ ਵੱਡੇ ਵੱਡੇ ਖਰਚੇ ਪੈਂਦੇ, ਲੱਖਾਂ ਦੇ ਵਿੱਚ ਪੈ ਜਾਂਦਾ ਸੀ ਕੋਈ ਕੁੱਤਾ 15 ਦਾ, ਕੋਈ 20 ਲੱਖ ਰੁਪਏ ਦਾ।
ਹੂੰ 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 ਹਾਂ ਹਾਂ ਸੇਵਾ ਹੂੰ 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 ਹੂੰ
ਫਿਰ ਉਹਨਾਂ ਨੇ ਇੱਧਰੋਂ ਆ ਕੇ ਜਦੋਂ ਮਤਲਬ ਮੀਟਿੰਗਾਂ ਦਿੰਦੇ, ਉਦੋਂ ਬਸ ਇੱਕ ਚਾਹੁੰਦੇ ਹੁੰਦੇ ਸੀ ਵੀ ਕੁੱਤੇ ਦੀ ਗੇਮ ਚੰਗੀ ਰਹੇ, ਵੀ ਇਹਦੇ ਵਿੱਚ ਅਸੀਂ ਉਹਦੇ ਵਿੱਚ ਵੀ ਨਹੀਂ ਗੰਦ ਪਾਇਆ ਅਜੇ ਤੱਕ।
ਚੰਗੀ
ਜਿਵੇਂ ਅਸੀਂ ਮੈਸਾਂ ਦੇ ਵਿੱਚ ਅਸੀਂ ਬਾਹਰੋਂ ਕੋਈ ਕੱਟੀ ਲੈ ਕੇ ਨਹੀਂ, ਕੋਈ ਹੋਰ ਚੀਜ਼ ਨਹੀਂ ਵੇਚੀ ਹੈ ਨਾ, ਉਵੇਂ ਜੇਕਰ ਅਸੀਂ ਕੁੱਤਿਆਂ 'ਚ ਵੀ ਨਹੀਂ ਬਾਹਰੋਂ ਖਰੀਦ ਕੇ ਵੇਚਦੇ ਸੀ, ਬਸ ਆਪਦੀਆਂ ਭਾਵੇਂ ਸੂੰਦੀਆਂ ਨਾ ਸੂੰਦੀਆਂ, ਆਪਦੇ ਬੱਚੇ ਵੇਚਣੇ, ਆਪਦੀਆਂ ਮੀਟਿੰਗਾਂ ਜਿਵੇਂ ਲੋਕਾਂ ਨੂੰ ਦਿੰਦੇ ਸੀ।
ਹੂੰ ਹੂੰ ਠੀਕ ਹੂੰ
ਜਿਵੇਂ ਕੁੱਤਾ ਕੋਈ 15-20 ਲੱਖ ਰੁਪਏ ਦਾ ਆ ਗਿਆ, ਬਸ ਉਹ 10-15 ਮੀਟਿੰਗਾਂ ਦਿੱਤੀਆਂ, ਬਸ ਮੇਨ ਮੇਨ ਬੰਦਿਆਂ ਨੂੰ ਨਾਲ ਤਾਂ ਪੈਸੇ ਪੂਰੇ ਹੋ ਜਾਂਦੇ, ਕੋਈ 1.5 ਲੱਖ ਦਿੰਦਾ, ਕੋਈ 2 ਲੱਖ ਦਿੰਦਾ।
ਹੂੰ ਹੂੰ ਹੂੰ
ਜਿਹੜੀ ਲੀ ਬੋਏ ਦੀ ਸੀ, ਜਿਹੜੀ ਸਭ ਤੋਂ ਵਧੀਆ ਡਿਟੇਲ ਕਹਿਣਾ, ਇਹ ਤਾਂ ਡਿਟੇਲਾਂ ਲੱਕੀ ਕੋਲੇ ਪਈਆਂ। ਜਿਵੇਂ ਆਪਾਂ ਲੀ ਬੋਏ ਤੋਂ ਵੀ ਗੱਲ ਕਰੀਏ, ਉਹ ਟਾਈਮਾਂ ਦੇ ਵਿੱਚ ਵੀ ਅਮਰੀਕਨ ਬੁਲੀ ਦੇ ਵਿੱਚ ਪਹਿਲਾ ਕੁੱਤਾ ਹੁੰਦਾ ਸੀ ਜਿਹੜੇ ਦਾ ਹਰ ਇੱਕ ਦਾ ਵੀ ਐਂ ਸ਼ੌਂਕ ਹੁੰਦਾ ਸੀ ਵੀ ਮੈਂ ਲੀ ਬੋਏ ਤੋਂ ਮੀਟਿੰਗ ਲੈ ਕੇ ਆਉਣੀ ਆ ਆਪਦੀ ਕੁੱਤੀ ਵਾਸਤੇ ਹਨਾ, ਵੀ ਬੱਚੇ ਉਹਦੇ ਪੈਦਾ ਹੋਣ।
ਹੂੰ ਹੂੰ ਹੂੰ
ਤਾਂ ਐਡੀ ਐਡੀ ਦੂਰ ਦੂਰੋਂ ਲੋਕ 3-3 ਦਿਨਾਂ ਦਾ ਗੱਡੀਆਂ ਤੇ ਸਫ਼ਰ ਕਰਕੇ ਆਉਂਦੇ ਰਹੇ, ਫਲਾਈਟਾਂ ਰਾਹੀਂ ਦੂਰਲੇ ਸੂਬਿਆਂ ਵਾਲੇ ਆਉਂਦੇ ਰਹੇ ਆਪਣੇ ਕੋਲੇ, ਠੀਕ ਹੈ ਜੀ, ਕੁੱਤੀਆਂ ਲੈ ਕੇ।
ਹੂੰ
ਤੇ ਉਹ ਟਾਈਮਾਂ ਦੇ ਵਿੱਚ ਉਹਨੇ 1.75 2 ਸਾਲਾਂ ਦੇ ਵਿੱਚ 68 ਲੱਖ ਰੁਪਇਆ ਦਿੱਤਾ। ਉਦੋਂ ਫਿਰ ਗੇਮ ਪਲਟੀ, ਉਦੋਂ ਮੈਸਾਂ ਦੇ ਵਿੱਚ ਅਸੀਂ ਆਉਣਾ ਨਾਲ ਸਟਾਰਟ ਕਰਤਾ।
ਇਹ ਹੁੰਦੀ ਆ ਦੋਸਤੋ ਬਰੀਡ ਦੀ ਕੀਮਤ। ਆਪਾਂ 60-70 ਹਜ਼ਾਰ ਵਾਲੇ ਕੁੱਤੇ ਨੂੰ ਮਹਿੰਗਾ ਕਹਿ ਦਿੰਦੇ ਹਾਂ। ਜੇ ਬਾਈ ਇੰਨਾ ਇਨਵੈਸਟ ਕਰਦਾ ਸੀ ਤਾਂ ਹੀ ਮੰਨ ਲਓ ਇੱਕ ਤਰ੍ਹਾਂ ਰਿਸਕ ਲੈਂਦਾ ਸੀ, ਤਾਂ ਹੀ ਉਹਦਾ ਪ੍ਰੋਫਿਟ ਹੁੰਦਾ ਸੀ।
ਨਾਲੇ ਇਹਦੇ 'ਚ ਦੇਖੋ, ਆਪਾਂ ਜਿਵੇਂ ਸਾਰੇ ਭਰਾ ਜਿਵੇਂ ਕੋਈ ਪਸ਼ੂ ਦੇਖਦੇ ਆ, ਅਗਲਾ ਕਹਿੰਦਾ ਯਾਰ ਇਹ ਤਾਂ ਝੂਠ ਆ ਹਨਾ, ਤਾਂ ਉਹਨਾਂ ਦੇ ਕੋਈ ਨਾ ਕੋਈ ਰਿਸ਼ਤੇਦਾਰੀ 'ਚ ਜਾਂ ਦੂਰ ਨੇੜਿਓਂ ਜਾਂ ਪਿੰਡ ਦੇ ਵਿੱਚੋਂ ਕੋਈ ਨਾ ਕੋਈ ਕੁੱਤਾ ਰੱਖਦਾ ਹੋਊ ਅਮਰੀਕਨ ਬੁਲੀ। ਜੇ ਤਾਂ ਕੋਈ ਵੈਸੇ ਕੁਦਰਤੀ ਆਪਣਾ ਪਹਿਲਾਂ ਦਾ ਕੋਈ ਪੁਰਾਣਾ ਐਂਟੀ ਬੰਦਾ ਜਾਂ ਲੱਗਣ ਵਾਲਾ ਹੋਇਆ ਤਾਂ ਕੀ ਕਹਿਣਾ, ਨਹੀਂ ਉਹ ਬੰਦਾ ਫਖਰ ਨਾਲ ਦੱਸੂਗਾ ਵੀ ਹਾਂ ਯਾਰ ਵੀ ਬੰਦਿਆਂ ਨੇ ਬਹੁਤ ਜ਼ਿਆਦਾ ਵੀ ਕੁੱਤੇ ਕਰੇਜ ਲਿਆਉਣ ਵਾਲੇ ਤੇ ਬਾਹਰੋਂ ਇੰਪੋਰਟ ਕਰਾਉਣ ਵਾਲੇ ਸਭ ਤੋਂ ਵੱਧ ਕੁੱਤੇ ਹੀ ਉਹ ਸੀ।
ਨਹੀਂ, 99% ਲੋਕਾਂ ਨੂੰ ਤਾਂ ਵੀਰੇ ਬਾਈ ਜੀ ਪਤਾ ਹੀ ਹੈ ਵੀ ਆਹ ਹੈਗੀ ਆ ਕੀਮਤ ਆਪਾਂ
ਬਰੀਡਾਂ, ਜਦੋਂ ਬਰੀਡਾਂ ਪਾਲੋਗੇ ਨਾ, ਬਰੀਡਾਂ ਦਾ ਮੁੱਲ ਹੈ ਅਸਲ ਵਿੱਚ ਬਹੁਤ ਗੇਮ ਮਹਿੰਗੀ ਆ ਹਰ ਚੀਜ਼ ਦੀ।
ਇਨਵੈਸਟਮੈਂਟ ਵੀ ਮਹਿੰਗੀ ਹੋ ਤੇ ਪ੍ਰੋਫਿਟ ਵੀ ਉਹਦਾ ਬਾਈ ਜਿਵੇਂ ਕੁੱਤਿਆਂ ਦਾ ਆਪਣਾ ਕੰਮ ਵਧੀਆ ਚੱਲੀ ਜਾਂਦਾ ਸੀਗਾ, ਫਿਰ ਮੱਝਾਂ ਵੱਲ ਆਉਣ ਦਾ ਕਦੋਂ ਸੋਚਿਆ ਤੇ ਕਿਵੇਂ ਮੱਝਾਂ ਦਾ ਕੰਮ ਕੀਤਾ?
ਪ੍ਰੋਫਿਟ ਵੀ ਜ਼ਿਆਦਾ ਹੋਊਗਾ। ਹਾਂਜੀ। ਮੱਝਾਂ ਦਾ ਜਿਵੇਂ ਮੰਨ ਲਓ ਇਹ 14-15 ਦੇ ਵਿੱਚ ਬਾਹਲਾ ਜ਼ਿਆਦਾ ਇੱਕਦਮ ਕਰੇਜ਼ ਸੀ ਨਾ, ਉਦੋਂ ਮੰਨ ਲਓ ਕੁੱਤੇ ਤਾਂ ਹੁਣ 11 ਕੁ ਮਹੀਨਿਆਂ ਦੇ ਕ੍ਰਾਸ ਕਰਨ ਲੱਗ ਗਏ ਤੇ ਕੁੱਤੀਆਂ ਸੂਣ ਲੱਗ ਗਏ ਨੇ 1 ਸਾਲ ਦੀਆਂ। ਉਦੋਂ ਮਤਲਬ ਜਿਹੜਾ ਵੀ ਬੰਦਾ ਫੀਮੇਲ ਲੈ ਕੇ ਜਾਂਦਾ ਭਰਾ ਕੇ, ਉਹਨਾਂ ਦੀ ਕੁੱਤੀ ਨੇ ਕੁੱਤਾ ਦੇ ਦੇਣਾ। ਉਹਨਾਂ ਨੇ ਐ ਨਹੀਂ ਦੇਖਣਾ ਸੀ ਵੀ ਯਾਰ ਹਜੇ ਚੰਗੀ ਕੁਆਲਿਟੀ ਹੈ ਜਾਂ ਕੁੱਤੀ ਦੀ ਸਾਡੇ ਦੀ ਮਾੜੀ ਹੈ। ਉਹਨਾਂ ਨੇ ਉਹਨਾਂ 'ਚ ਹੀ ਮੇਲ ਰੱਖਣਾ ਸਟਾਰਟ ਕਰਤਾ। ਉਹ ਮਤਲਬ ਹਰ ਇੱਕ ਬੰਦਾ ਇੱਕ ਦੂਜੇ ਨੂੰ ਮਤਲਬ ਮੁੜ ਕੇ ਖਾਰਜੀ ਖਾਣ ਲੱਗ ਗਿਆ ਵੀ ਯਾਰ ਮੇਰੇ ਕੋਲੇ ਕੁੱਤਾ ਵੀ ਆ, ਮੇਰੇ ਕੋਲੇ ਕੁੱਤਾ ਉਦੋਂ ਚੰਗਾ ਜਾਂ ਨਾ ਚੰਗਾ। ਉਹ ਬਾਹਰਲੀਆਂ ਮੀਟਿੰਗਾਂ ਲੈਣੋਂ ਹਟ ਗਏ। ਬਸ ਵੀ ਜੇ ਮੈਂ ਕਿਸੇ ਤੋਂ ਮੀਟਿੰਗ ਲੈ ਲਈ ਹਨਾ, ਲੋਕ ਮੈਨੂੰ ਕਹਿਣਗੇ ਯਾਰ ਆਪਦੀਆਂ ਕੁੱਤੀਆਂ ਬਾਹਰ ਲਈ ਫਿਰਦਾ। ਉਹ ਚੱਕਰ ਚੱਕਰ ਦੇ ਵਿੱਚ ਜਿਹੜੀ ਅਮਰੀਕਨ ਬੁਲੀ ਕਿਸੇ ਨੇ ਬੇੜੇ ਕਰ ਕਰਕੇ ਜਿਹੜੇ ਬਾਹਰਲੇ ਸੂਬੇ ਸੀ ਉਹਨਾਂ ਦੇ ਵਿੱਚੋਂ, ਜਿਵੇਂ ਕੇਰਲਾ ਦੇ ਵਿੱਚੋਂ ਸਭ ਤੋਂ ਵੱਧ ਕਤੂਰਾ ਵਿਕਦਾ ਸੀ, ਸਭ ਤੋਂ ਮਹਿੰਗਾ ਵਿਕਦਾ ਸੀ, ਕੇਰਲਾ ਵਾਲੇ ਭਰਾ ਲੈਂਦੇ ਸੀ। ਉਹਨਾਂ ਨੂੰ ਮਤਲਬ ਲੋਕਾਂ ਨੇ ਪਿਓਰ ਮੈਕਰੋ ਕਹਿ ਕੇ, ਪਾਕਟ ਕਹਿ ਕੇ ਅਮਰੀਕਨ ਬੁਲੀ ਪਿੱਟ ਬੁੱਲਾਂ ਦੀਆਂ ਮਿਕਸ ਕੁੱਤੀਆਂ ਦੇਣੀਆਂ ਸਟਾਰਟ ਕੀਤੀਆਂ।
ਨਾਮ ਬਣਾ ਲਿਆ।
ਹਾਂ, ਬਸ ਉਹ ਸਾਲ ਕੁ ਦੇ ਵਿੱਚ ਵਿੱਚ ਮਾਰਕੀਟ ਟੁੱਟ ਗਈ, ਕਿਉਂਕਿ ਸਾਲ ਕੁ 'ਚ ਬੱਚਾ ਤਿਆਰ ਹੋ ਜਾਂਦਾ ਜੀ, ਪਿੱਟ ਬੁੱਲ ਨੇ ਪਿੱਟ ਬੁੱਲ ਹੀ ਨਿਕਲਣਾ। ਉਹਨਾਂ ਨੇ ਉਹ ਟਾਈਮਾਂ ਦੇ ਵਿੱਚ ਥੋੜਾ ਬਹੁਤਾ ਪੈਸਾ ਤਾਂ ਕਮਾਇਆ, ਪਰ ਉਹਨਾਂ ਨੇ ਮਾਰਕੀਟ ਦਾ ਘਾਣ ਕਰਤਾ।
ਪੈਸਾ ਕਮਾ ਕੇ ਯਕੀਨ ਤੋੜ।
ਹਾਂ, 16 ਤੱਕ ਆਉਂਦੀ ਆਉਂਦੀ ਮਾਰਕੀਟ ਦਾ ਪੂਰਾ ਜ਼ਿਆਦਾ ਦਿਨ ਰਾਤ ਦਾ ਫਰਕ ਪੈ ਗਿਆ ਸੀ। ਛੇਤੀ ਬੱਚਾ ਲੈਣੋਂ ਹਟ ਗਏ ਸੀਗੇ ਲੋਕ, ਹੋਰ ਬਰੀਡਾਂ ਦੇ ਲੈਣ ਲੱਗ ਗਏ ਸੀ।
ਹੋਰ ਬਰੀਡਾਂ ਦੇ।
ਹਾਂ, ਤੇ ਉਹਦੀ 16 ਦੇ ਵਿੱਚ ਫਿਰ ਪਲਾਨ ਇਹੀ ਹੋਇਆ ਵੀ ਯਾਰ ਕਿਉਂ ਨਾ ਵੀ ਗੇਮ ਚੇਂਜ ਕਰੀਏ।
ਠੀਕ ਹੈ ਜੀ।
ਫਿਰ ਗੇਮ ਦੇ ਵਿੱਚ ਹੋਰ ਵੀ ਜਿਵੇਂ ਯਾਰਾਂ ਦੋਸਤਾਂ ਕੋਲੇ ਚੱਲਦੇ ਵੀ ਯਾਰ ਹੁਣ ਪੈਸਾ ਹਜੇ ਵੀ ਵਧੀਆ ਬਣੀ ਜਾਂਦਾ, ਪਰ ਜਿਹੜੀ ਇਹ ਗੇਮ ਆ ਵੀ ਇਹ 1-2 ਸਾਲ ਹੀ ਹੈ, ਵੀ ਹੁਣ ਹਰ ਇੱਕ ਬੰਦੇ ਨੇ ਕੁੱਤਾ ਪਾਲਣਾ ਸਟਾਰਟ ਕਰਤਾ, ਵੀ ਜੇ ਹੁਣ 2 ਸਾਲ ਹੋਰ ਬੰਦੇ ਜਿਹੜੇ ਨਵੇਂ ਆਉਣਗੇ, 2 ਸਾਲਾਂ 'ਚ ਉਹਨਾਂ ਨੇ ਵੀ ਪਾਲ ਲੈਣੇ ਆ, ਵੀ ਜਾ ਕੇ 17-18 'ਚ ਕੰਮ ਜਮਾ ਲੋ ਹੋ ਜੂ।
ਠੀਕ ਹੈ।
ਤੇ ਇਹ ਸੱਚ ਹੈ, ਮਤਲਬ ਮੇਰੇ ਪਾਰਟਨਰਾਂ ਨੂੰ ਪੁੱਛ ਸਕਦੇ ਹਾਂ। ਤੇ ਉਦੋਂ ਬਾਅਦ ਫਿਰ ਉਹ ਗੱਲ ਮੈਂ ਸੱਚ ਹੈ, ਜਦੋਂ ਅਸੀਂ 16 ਦੇ ਵਿੱਚ ਮੈਂ ਤੇ ਮੇਰਾ ਸਾਲਾ ਦਵਿੰਦਰ ਅਸੀਂ ਮੁਕਤਸਰ ਦੇ ਮੇਲੇ ਤੇ ਕੁੱਤੇ ਲੈ ਕੇ ਗਏ।
ਠੀਕ ਹੈ।
ਕੁੱਤੇ ਅਸੀਂ ਰਿੰਗ ਰੂੰਗ ਕਰਵਾਏ, ਜਿੱਤੇ ਕੁੱਤੇ। ਫਿਰ ਮੈਂ ਉਹਨੂੰ ਦੇਖਿਆ, ਮੈਂ ਕਿਹਾ ਯਾਰ ਮੱਝਾਂ ਦਾ ਕੰਮ ਨਾਲੇ ਆਪਾਂ ਸਾਰਿਆਂ ਨੂੰ ਕਹਿ ਦਿੰਦਾ ਵੀ ਜੱਦੀ ਪੁਸ਼ਤੀ ਆ, ਮੱਝ ਨੇ ਵਿਕਣਾ ਹੀ ਆ, ਭਾਵਾਂ ਦੀ ਰਵੇ ਨਾ ਨਾ ਰਵੇ, ਵੀ ਮੱਝ ਵਿਕੀ ਜਾਂਦੀ ਆ ਤੇ ਦੁੱਧ ਵੀ ਦੇਣਾ, ਜਿੰਨਾ ਟਾਈਮ ਦੁੱਧ ਦੇ ਉਨਾ ਟਾਈਮ ਤਾਂ ਮੈਂ ਕਿਹਾ ਪੈਸੇ ਬਣਨਗੇ ਨਾ। ਤੇ ਫਿਰ ਮੈਂ ਕਿਹਾ ਮੇਲੇ ਜਿੱਤਾਂਗੇ। ਉਹ ਸਾਲਾ ਕਹਿੰਦਾ ਬਾਈ, ਕਹਿੰਦਾ ਮੇਲੇ ਜਿੱਤਣ ਦੀ ਤਾਂ ਦੂਰ ਦੀ ਗੱਲ ਆ, ਕਹਿੰਦਾ ਬਰੀਡ ਬਣਨੀ। ਮੈਂ ਕਿਹਾ ਯਾਰ ਬਰੀਡ ਤਾਂ ਬਣ ਜੂ, ਕੋਈ ਚੰਗੇ ਬੰਦੇ ਜਿਹੜੇ ਮੇਲਿਆਂ ਤੇ ਆਉਂਦੇ ਆ, ਕੋਈ ਮੇਲੇ ਤੇ ਪਸ਼ੂ ਕੋਈ ਮੁੜਦਾ, ਕੋਈ ਬਿਮਾਰ ਹੁੰਦਾ, ਕੋਈ ਜਿੱਤਿਆ ਹੁੰਦਾ ਮੇਲੇ ਤੇ, ਅਗਲਾ ਵੱਧ ਕਰਕੇ ਵੇਚ ਦਿੰਦਾ ਨਾ। ਫਿਰ ਅਸੀਂ ਬਾਅਦ 2017 ਦੇ ਵਿੱਚ ਇਹ ਪਲਾਨ ਕਰਕੇ ਅਸੀਂ ਰੁੜਕੀਆਂ ਤੋਂ ਮੱਝ ਲੈ ਆਏ ਸੀ। ਠੀਕ ਹੈ, ਉੱਥੋਂ ਮਤਲਬ ਇੱਕ ਸੱਬੂ ਨਾਂ ਦੀ ਮੱਝ, ਜਿਹਨੂੰ ਸੈਕਟਰੀ ਵਾਲੇ ਜ਼ਿਆਦਾਤਰ ਕਹਿੰਦੇ ਨੇ, ਉਹ ਮੱਝ, ਹਾਂ ਜੀ, ਉਹ ਉੱਥੋਂ ਹੀ ਕ੍ਰਾਸ ਹੋ ਕੇ ਆਈ ਸੀ ਮੱਝ ਉਹਨਾਂ ਦੇ ਸੂਰਵੀਰ ਝੋਟੇ ਤੇ, ਜਿਹੜਾ ਅੰਦਰ 21 ਲੱਖ ਦਾ ਵਿਕ ਗਿਆ ਸੀ।
ਹੂੰ ਹੂੰ
ਤੇ ਮੱਝ ਮੈਂ ਤੋਕੜ ਲੈਤੀ ਸੀ ਉਹ 2,25,000 ਰੁਪਏ ਦੀ।
ਠੀਕ ਹੈ ਜੀ।
ਤੇ ਨਾਲ ਕੱਟੀ ਸੀ, ਕੱਟੀ ਰਾਹ ਚ ਆਉਂਦੀ ਮਰ ਗਈ ਸੀ, ਬਸ ਮੱਝ ਕੱਲੇ ਘਰੇ ਪਹੁੰਚ ਗਈ ਸੀ।
ਪਹਿਲੀ ਮੱਝ 2.25 ਦੀ ਖਰੀਦੀ?
ਹਾਂ, ਪਹਿਲੇ 2.25 ਦੀ, ਹਾਂ, ਕੱਟੀ ਮਰ ਗਈ ਸੀ।
ਹੂੰ। ਠੀਕ ਹੈ।
ਪਰ ਉਹ ਮੱਝ ਬਿਨਾਂ ਕੱਟੀ ਦੇ ਜਦੋਂ ਹਿੱਲ ਚੱਲ ਕੇ ਵੀ ਦੁੱਧ ਦਿੰਦੀ ਸੀ।
ਹੂੰ
ਪਰ ਉਹਨੇ ਐਂ ਜੇ ਲੱਗਿਆ ਮਨ ਦੇ ਵਿੱਚ ਵੀ ਯਾਰ ਇੱਕ ਦਿਨ ਵੀ ਜੇ ਆਪਾਂ ਕਹੀਏ ਵੀ ਇੱਕ ਮੱਝ ਆਪਾਂ ਨੂੰ ਵੀ 400 ਦੇ ਲਗਭਗ 300 350 ਦਿੰਦੀ ਆ, ਉਦੋਂ ਫੀਡ 22 ਰੁਪਏ ਹੁੰਦੀ ਸੀ, ਦੁੱਧ ਉਦੋਂ ਵੀ 65 ਰੁਪਏ 70 ਰੁਪਏ ਤੱਕ ਵੀ ਜਾ ਵੜਦਾ ਸੀ, ਵੀ 60 65 ਹੁੰਦੀ ਸੀ ਫੈਂਟ ਦੇ ਹਿਸਾਬ ਨਾਲ ਹਨਾ।
ਹੂੰ ਸਸਤੀ ਹੈ। ਹੂੰ ਹੂੰ ਸਹੀ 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 ਹੈ। ਹੂੰ ਹੂੰ
ਤੇ ਫੀਡ 22 ਰੁਪਏ ਸੀ, ਤੇ ਅੱਜ 10 ਰੁਪਈਆਂ ਦਾ ਫਰਕ ਪੈ ਗਿਆ, ਅੱਜ 32 33 ਹੋਈ ਵੀ ਹੈ। ਤੇ ਉਹ ਮੱਝ ਨੇ ਜਦੋਂ ਮੰਨ ਲਾ 400 ਦੇ ਲਗਭਗ ਦੇਣਾ ਸਟਾਰਟ ਕੀਤਾ ਤੇ ਮੈਨੂੰ ਉਹਦੀ ਐਸਟੀਮੇਟ ਲੱਗਿਆ, ਮੈਂ ਕਿਹਾ ਵੀ ਇਹ ਕੰਮ ਜਮਾਂ ਸਹੀ ਹੈ।
ਹੂੰ
ਜਦੋਂ ਮੱਝ ਡਰਾਈ ਕਰਾਂਗੇ ਜਾਂ ਭਾਜੂ ਮਹੀਨਾ ਪਹਿਲਾਂ ਤਾਂ ਪਰ ਓਨੇ ਟਾਈਮ ਤਾਂ ਪੈਸੇ ਦੇਊਗੀ, ਬਾਕੀ ਜਦੋਂ ਖਰਚਾ ਜਿੰਨਾ ਇੰਨਾ ਖਾਂਦੀਆਂ ਵੀ ਜਦੋਂ ਸੂਣ ਵਾਲੀ ਉਦੋਂ ਦਾਣਾ ਵੀ ਕੁਛ ਇੱਕ ਅੱਧਾ ਮਹੀਨਾ ਘੱਟ ਖਾਂਦੀ, ਇੱਕ ਅੱਧਾ ਮਹੀਨਾ ਵੱਧ ਪਾਉਣੇ ਆ, ਵੀ ਸਾਰੇ ਸੂਣ ਵਾਲੇ ਪਸ਼ੂ 10,000 ਰੁਪਏ ਦਾ ਦਾਣਾ 15 ਦਾ ਖਾਂਦਾ ਨਹੀਂ ਸਾਰਾ ਸਮਾਨ ਸੂਣ ਤੱਕ।
ਹੂੰ ਹੂੰ ਘੱਟ ਖਾਂਦੇ। ਹੂੰ ਹੂੰ ਹੂੰ
ਤਾਂ ਫਿਰ ਉੱਥੋਂ ਮੈਨੂੰ ਦੂਜੀ ਮੱਝ ਫੇਰ ਮੈਂ ਰੁੜਕੀ ਵਾਲਿਆਂ ਕੋਲੇ ਜਾ ਵੜਿਆ, ਉਹਨਾਂ ਕੋਲੇ ਉਹ ਫਤਿਹਗੜ੍ਹ ਸਾਹਿਬ ਉਦੋਂ 17 ਦੇ ਵਿੱਚ ਜਿਹੜਾ ਮੇਲਾ ਲੱਗਿਆ ਸੀਗਾ ਉਦੋਂ ਬਾਅਦ ਨਹੀਂ ਮੇਲੇ ਸਰਕਾਰੀ ਲੱਗੇ ਮੈਨੂੰ ਲੱਗਦਾ।
ਠੀਕ ਹੈ ਜੀ।
ਤੇ ਫਤਿਹਗੜ੍ਹ ਸਾਹਿਬ ਸਰਕਾਰੀ ਮੇਲਾ ਜ਼ਿਲ੍ਹੇ ਦਾ, ਉੱਥੇ ਉਹਨੇ 24 ਕਿਲੋ 700 ਕੁਛ ਗ੍ਰਾਮ ਦੁੱਧ ਕੱਢਿਆ ਸੀ, ਉਹਦੇ ਮਗਰ ਕੱਟਾ ਸੀ।
ਹੂੰ ਠੀਕ ਹੈ ਜੀ। ਠੀਕ ਹੈ।
ਤੇ ਉਹ ਮੱਝ ਲੈ ਜਾਂਦੀ ਸੀ ਮੈਂ, ਉਹਦਾ ਦੁੱਧ 18 ਕਿਲੋ ਸੀ, ਉਹਦਾ ਕੱਟਾ ਜਿਉਂਦਾ ਰਿਹਾ ਤੇ ਪਰ ਉਹ ਮੂਹਰੇ 7 ਮਹੀਨੇ ਦਾ ਉਹ ਵੀ ਫਲ ਸਿੱਟ ਗਈ ਸੀ ਪਹਿਲੇ ਸਾਲ ਹੀ, ਕੁਦਰਤ ਕਾਨੂੰਨੀ।
ਠੀਕ ਹੈ। ਠੀਕ ਹੈ ਜੀ। ਉਹਦਾ ਤਾਂ
ਪਰ ਉਹਦਾ ਜਦੋਂ 18 ਲੀਟਰ ਦੁੱਧ ਸੀ, ਫੈਟ ਜ਼ਿਆਦਾ ਸੀ, ਤਾਂ ਉਹਨੇ ਇੱਕੇ ਦਮ ਹੀ, ਨਾ ਤਾਂ ਕੱਟਾ ਤਾਂ ਹੁਣ ਵੱਡਾ ਸੀ, ਦੁੱਧ ਪਿਆਉਂਦੇ ਨੇ ਕੱਖਾਂ ਤੇ ਸੀ, ਤੇ ਉਹਨੇ ਜ਼ਿਆਦਾ ਬਾਈ ਇੱਕੇ ਦਮ ਹੀ ਤੁਸੀਂ ਐ ਮੰਨ ਲਓ ਵੀ 1000 1100 ਰੁਪਏ ਦਾ ਦੁੱਧ ਪਾਉਣਾ ਸਟਾਰਟ ਕਰਤਾ।
ਹੂੰ
ਉਹਦੇ 'ਚ ਜਮੀ ਐਂ ਲੱਗਿਆ ਵੀ ਯਾਰ ਐਂਡ ਹੀ ਹੋ ਗਿਆ ਵੀ 700 ਰੁਪਏ ਦਾ ਇਹ ਦਿੰਦੀ ਆ।
ਹੂੰ ਹੂੰ
ਤੇ ਫਿਰ ਜਿਵੇਂ ਜਿਵੇਂ ਮੰਨ ਲਓ ਮੈਂ ਮੈਸਾਂ ਲਈ ਗਿਆ, ਉਵੇਂ 17 ਵਾਲੇ ਮੇਲੇ ਦਸੰਬਰ ਚ ਆਈ ਗਏ, ਉਵੇਂ ਜੇਕਰ ਮੇਲੇ ਜਿੱਤਣ ਲੱਗ ਗਏ।
ਹੂੰ ਠੀਕ।
ਬਾ ਪਹਿਲਾ ਮੇਲਾ ਲਾਇਆ, ਪਹਿਲਾ ਵੀ ਜਿੱਤ ਗਏ, ਵਧੀਆ ਪਰਮਾਤਮਾ ਨੇ ਮੂਹਰੇ ਖੜਾਇਆ।
ਹੂੰ। ਮੰਨ ਲਓ ਬਈ ਆਪਾਂ ਕਹਿ ਸਕਦੇ ਹਾਂ Pindi sidhu ਨੇ ਦੁੱਧ ਦਾ ਸੋਚ ਕੇ ਨਹੀਂ ਕੰਮ ਸ਼ੁਰੂ ਕੀਤਾ ਸੀ, ਇਹਦੇ 'ਚ ਵੀ ਆਪਾਂ ਮੇਲੇ ਜਿੱਤਣੇ ਆਈ ਕੰਮ ਸ਼ੁਰੂ ਕੀਤਾ ਸੀ ਮੱਝਾਂ ਦਾ।
ਹਾਂ, ਮੇਲੇ ਵੀ ਬਰੀਡ ਲੈਣੀ ਆ, ਹਾਂ ਵੀ ਬਰੀਡ ਤੋਂ ਬਿਨਾਂ ਮੇਲਾ ਨਹੀਂ ਜਿੱਤਿਆ ਜਾਣਾ।
ਬਰੀਡ ਲੈਣੀ। ਹੂੰ। ਜਿਵੇਂ ਉਦੋਂ ਤੁਸੀਂ ਕਹਿੰਦੇ ਹੋ 17 18 ਚ 24 ਕੁ ਲੀਟਰ ਦੁੱਧ ਦਿੱਤਾ ਸੀ।
ਹਾਂ, ਉਹ ਮੱਝ ਨੇ, ਹਾਂ ਬਾਈ।
ਇਹ ਜੋ ਲੋਕ ਮੰਨ ਲਓ ਇਹ ਚੀਜ਼ਾਂ ਨਾਲ ਜੁੜਨਗੇ ਮੇਲਿਆਂ ਨਾਲ ਹਨਾ, ਜਾਂ ਬਈ ਮੰਨ ਲਓ ਵੀਡੀਓ ਸੋਸ਼ਲ ਮੀਡੀਆ ਨਾਲ, ਫੇਰ ਹੀ ਪਤਾ ਲੱਗਦਾ ਵੀ ਮੱਝਾਂ ਇੰਨਾ ਦੁੱਧ ਦੇ ਸਕਦੀਆਂ।
ਹਾਂਜੀ ਹਾਂਜੀ। ਹਾਂ, ਆਹ ਮੇਰੀ ਹੁਣ ਝੋਟੀ ਜਿਹੜੀ ਮੈਂ 6 ਦੰਦ ਚਵਾਈ ਹੈ, 4 ਸਾਲ ਦੀ ਉਮਰ ਹੋਈ ਹੈ, ਤਾਂ ਹੁਣ ਉਹਨੇ 25 ਕਿਲੋ 300 ਗ੍ਰਾਮ ਦੁੱਧ ਦਿੱਤਾ।
ਹੂੰ
ਪਹਿਲਾਂ ਸੂਆ 2.5 ਸਾਲ ਦੀ ਸੂਪੀ ਸੀ, ਉਦੋਂ ਦਿੱਤਾ ਸੀ ਉਹਨੇ 19,300।
ਹੂੰ
ਤੇ ਆਮ ਘਰਾਂ ਦੇ ਵਿੱਚ 3 ਸਾਲਾਂ ਤੱਕ ਤਾਂ ਟੀਕਾ ਭਰਾਉਂਦੇ ਆ।
ਹੂੰ ਠੀਕ ਹੈ ਭਰਾਉਂਦੇ।
ਵੀ ਜੇ ਕੋਈ ਬੰਦਾ ਕੋਈ ਫਾਰਮ ਨਾਲ ਮੈਂ ਤਾਂ ਕਹਣਾ ਜੁੜਦਾ, ਗੇੜਾ ਗੂੜਾ ਮਾਰਦਾ, ਜਾਂ ਮਤਲਬ ਮਾਂ ਪਿਓ ਦਾ ਵੀ ਮੈਂ ਕਹਿਣਾ ਫਰਜ਼ ਬਣਦਾ, ਜੇ ਜਵਾਕ ਉਹਨਾਂ ਦੇ ਮਤਲਬ 12-15 ਸਾਲ ਦੇ ਹੋ ਗਏ, ਜੇ ਉਹਨਾਂ ਨੂੰ ਹੁਣੀ ਤੁਸੀਂ ਜਿਹੜੇ ਪਾਸੇ ਸ਼ੌਂਕ ਪਾਵੋਗੇ, ਜੇ ਚੰਗਾ ਪਊਗਾ ਤਾਂ ਚੰਗੇ ਵੱਲ ਹੋਣਗੇ।
ਹੂੰ ਹੂੰ ਬਣਦਾ ਜੀ। ਹੂੰ
ਕੋਈ ਸੰਡੇ ਦਾ ਦਿਨ ਕੱਢੋ, ਮਹੀਨੇ 'ਚ ਇੱਕ ਦਿਨ ਤਾਂ ਕੋਈ ਨਾ ਕੋਈ ਕਿਸੇ ਦਾ ਇੱਧਰ ਦਿਖਾਤਾ ਫਾਰਮ, ਇੱਧਰ ਦਿਖਾਤਾ, ਉਹ ਆਟੋਮੈਟਿਕ ਹੀ, ਹਾਂ ਆਟੋਮੈਟਿਕ ਹੀ ਜਵਾਕ ਦੇ ਚੱਲ ਮੇਲਾ ਵੀ ਘੱਟ ਉਹਨਾਂ ਨੂੰ ਫਾਰਮ ਤੇ ਗੇੜਾ ਮਰਵਾਓ, ਉਹ ਆਟੋਮੈਟਿਕ ਹੀ ਉਹਦੇ ਅੰਦਰ ਕਰੇਜ ਬਣੂ।
ਹੂੰ ਹੂੰ ਫਾਰਮ ਦਿਖਾ ਲਓ ਜਾਂ ਮੇਲੇ ਦਿਖਾ ਲਓ ਹਨਾ ਜੀ। ਹੂੰ ਹੂੰ
ਤੇ ਜਿਹੜਾ ਛੋਟਾ ਹੁੰਦਾ ਕਬਲੀ ਜੀ ਚੱਕ ਕੇ ਦਾਣਾ ਪਾਊਗਾ ਨਾ, ਉਹ ਤੁਸੀਂ ਦੇਖ ਲਓ ਵੀ ਇੱਕ ਦਿਨ ਉਹ ਸ਼ੌਂਕ ਨੂੰ ਪੂਰਾ ਕਰਦਾ ਕਰਦਾ ਵੱਡਾ ਕੰਮ ਕਰ ਜਾਂਦਾ।
ਹੂੰ ਹੂੰ ਸਹੀ ਗੱਲ ਹੈ ਜੀ, ਉਹਨੂੰ ਸ਼ੌਂਕ ਪੈ ਜਾਂਦਾ। ਜੇ ਮੰਨ ਲਓ ਉਹ ਸੁਭਾਅ ਬਣ ਜਾਂਦਾ ਵੀ ਯਾਰ ਪਿੰਡਾਂ ਵਾਲੇ ਜਿਵੇਂ ਕਹਿੰਦੇ 11 12 ਜਾਂ 13 ਲੀਟਰ ਤੇ ਖੜੇ ਆ ਬਾਈ, ਜਿਹੜੇ ਬੰਦੇ ਸੋਸ਼ਲ ਮੀਡੀਆ ਨਾਲ ਜੁੜੇ ਨਹੀਂ ਹੋਏ ਉਹ 12 13 ਲੀਟਰ ਤੇ ਖੜੇ ਵੀ ਇੰਨਾ ਕੁ ਦੁੱਧ ਦਿੰਦੇ ਆ।
ਹਾਂਜੀ ਬਿਲਕੁਲ। ਹਾਂ ਹਾਂ, ਹੁਣ
ਉਹ ਇਸ ਗੱਲ ਨੂੰ ਝੂਠ ਮੰਨਦਾ ਵੀ 24 25 ਵੀ ਦਿੰਦੇ ਆ ਉਹ।
ਝੋਟੀ ਦਾ 25 ਲੀਟਰ 300 ਗ੍ਰਾਮ ਹੁਣ ਗੱਪ ਮੰਨਣਗੇ। ਤੇ ਹੁਣ ਸਾਰਿਆਂ ਦੇ ਸਾਹਮਣੇ ਲੈਬ ਚ ਵਾਂਗਾ ਸਾਰੀਆਂ ਹੋਊਗਾ, ਘੱਟੋ ਘੱਟ 10 ਡੰਗ ਲੈਬ ਚ ਵਾਂਗਾ ਹੋਊਗਾ ਹਨਾ, ਤੇ ਝੋਟੀ ਨੇ ਇੰਨਾ ਦੇਣਾ।
ਹੂੰ ਹੂੰ ਹੂੰ
ਤੇ ਹਜੇ ਤਾਂ ਨਾਲੇ ਤੀਜਾ ਚੌਥਾ ਸੂਆ ਜਦੋਂ 6 ਸਾਲਾਂ ਦੀ ਹੋ ਗਈ ਸੂਣਾ ਹੈ, ਹਜੇ ਤਾਂ 4 ਸਾਲਾਂ ਦੀ ਦੂਜਾ ਸੂਆ ਸੂਈ ਹੈ ਬਈ, 6 ਦੰਦ ਪਹਿਲਾਂ 2 ਦੰਦ ਸੂਈ।
ਹੂੰ ਹੂੰ ਠੀਕ।